ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੂਚ ਜੀ ਤੇ ਜ਼ਿਲ੍ਹੇ ਬਠਿੰਡੇ ਦੇ ਪਿੰਡ ਆ, ਤਹਿਸੀਲ ਬਾਈਆਂ ਨੂੰ ਮੌੜ ਮੰਡੀ, ਹਨਾ ਵੀਰੇ?
ਹਾਂਜੀ।
ਤੇ ਇੱਕ ਆਪਾਂ ਤੁਹਾਡੇ ਵਾਸਤੇ ਸੂਈ ਸਵਾਈ ਬੈੜ ਲੈ ਕੇ ਆਏ, ਕਦੋਂ ਸੂਈ ਆ, ਕਿੰਨਾ ਦੁੱਧ ਬਾਅਦ ਕੱਢੂਗੀ, ਪਲੂਣ ਬੈੜ ਆ, ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਹਾਂ, ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਅਠਾਨਵੇਂ ਸੱਤ ਸੌ ਛੱਬੀ ਜੀ ਜ਼ੀਰੋ ਵੀਹ ਇਕੱਤੀ।
ਹੂੰ ਦੁਬਾਰਾ ਫੇਰ ਬੋਲ ਦਿਓ।
ਅਠਾਨਵੇਂ ਸੱਤ ਸੌ ਛੱਬੀ ਜ਼ੀਰੋ ਵੀਹ ਇਕੱਤੀ।
ਹੂੰ ਪਿੰਡ ਜੀ?
ਪਿੰਡ ਸੂਚਾ ਜੀ, ਜ਼ਿਲ੍ਹਾ ਬਠਿੰਡਾ ਜੀ, ਰਾਮਪੁਰਾ ਫੂਲ ਜੀ ਆ ਮੌੜ ਜੀ।
ਜ਼ਿਲ੍ਹਾ? ਤਹਿਸੀਲ? ਮੌੜ ਮੰਡੀ। ਓਕੇ ਜੀ। ਮੌੜ ਕਿੰਨੇ ਕਿਲੋਮੀਟਰ ਇੱਥੋਂ?
ਮੌੜ ਇੱਥੋਂ ਹੈਗਾ ਜੀ ਪੰਦਰਾਂ ਕਿਲੋਮੀਟਰ।
ਤੇ ਰਾਮਪੁਰਾ?
ਰਾਮਪੁਰਾ ਸੋਲਾਂ ਕਿਲੋਮੀਟਰ ਹੈ ਜੀ।
ਇੱਧਰ ਚੌ ਆ ਗਿਆ ਹਨਾ ਤੁਹਾਡੇ ਨਜ਼ਦੀਕ?
ਹਾਂ, ਹਾਂਜੀ, ਨਾਲ ਦੇਖਾਂਗੇ ਜੀ।
ਡਿੱਖ ਆ ਗਈ। ਤੇ ਜੇ ਆਪਾਂ ਗੱਲ ਕਰ ਲਈਏ ਜਿਹੜੀ ਬੈੜ ਆਪਾਂ ਦੇਖੀ ਜਾਂਦੇ ਆ ਜੀ, ਕਦੋਂ ਸੂਈ ਆ ਇਹ?
ਹਾਂਜੀ। ਇਹ ਸੂਈ ਹੈ ਜੀ ਰਾਤ ਦੋ ਵਜੇ ਸੂਈ ਹੈ ਜੀ।
ਜੇਰ ਜੂਰ ਕੰਪਲੀਟ ਹੈ ਜੀ?
ਜੇਰ ਜਮ ਡਨ ਹੈ।
ਮਗਰ ਕੀ ਆ ਗਿਆ?
ਮਗਰ ਬੱਚਾ ਜੀ।
ਤੇ ਮੂੰਹੋਂ ਕਿਵੇਂ ਆ ਜੀ?
ਮੂੰਹੋਂ ਚਾਰ ਦੰਦ ਹੈ ਜੀ, ਕੋਈ ਮਰਜ਼ੀ ਆ ਕੇ ਦੇਖ ਲੈ, ਚਾਰ ਹਾਂ, ਪੱਟ ਕੇ ਦੇਖ ਲੈ।
ਪੱਟ ਕੇ ਲੈ ਜਿਹੜਾ ਮਰਜ਼ੀ। ਤੇ ਕਿੰਨਾ ਕੁ ਬੋਲਾ ਕੱਢਤਾ ਫਿਰ?
ਦੁੱਧ ਜੀ ਚਾਰ ਪੰਜ ਲੀਟਰ ਦੁੱਧ ਕੱਢੇ।
ਚਾਰ ਤੋਂ ਪੰਜ। ਤੇ ਕਿੰਨਾ ਦੁੱਧ ਕਹਿ ਕੇ ਦੇਵਾਂਗੇ ਆਪਾਂ ਇਹਨੂੰ?
ਦੁੱਧ ਦੇਵਾਂਗੇ ਜੀ ਇਹ ਘੱਟੋ ਘੱਟ ਵੀਹ ਤੋਂ ਪਲੱਸ ਬਾਹਰ ਹੀ ਦੇਊਗੀ ਵੀਹ।
ਤੇ ਬੱਚੀ ਦਾ ਲੇਵਾ ਲੂਵਾ ਦੱਸਦਾ ਹਨਾ, ਫੱਟੇ ਲੈ ਬੇਟੇ ਖੋਲੋ ਜੀ ਇਹਨੂੰ, ਤੋਰਾ ਤਾਰਾ ਕਰਾਈਏ ਚੈੱਕ। ਤੇ ਥਣ ਤੁਹਾਨੂੰ ਕਰਾਵਾਂ ਨੇੜ ਤੋਂ ਚੈੱਕ। ਆ ਦੇਖੋ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਬਾਕੀ ਦਾ ਹਲਕਾ ਜਿਹਾ ਚਿਪ ਚ ਕ੍ਰਾਸ ਹੈਗਾ ਤੇ ਗਰਮੀ ਨਾ ਦੇ ਬਰਾਬਰ ਮੰਨਣੀਆਂ ਨੇ। ਤੇ ਬਾਕੀ ਦਾ ਤੁਸੀਂ ਲੇਵਾ ਦੇਖੋ ਕਿੱਥੋਂ ਤਾਂ ਇਹਨਾਂ ਬੈੜ ਦਾ ਲੇਵਾ ਬੌਲਾ ਕੱਢਿਆ ਵਾ, ਤੇ ਤਾਂ ਵੀ ਲੰਮੀ ਲੈ ਚੱਲਿਓ ਜੀ। ਆਹ ਦੇਖੋ ਜੀ, ਫਸ ਫਸ ਤੁਰਦੀ ਆ ਹੁਣ ਵੀ। ਧਾਰਾਂ ਧੂਰਾਂ ਤੁਹਾਨੂੰ ਕਰਾ ਦਿਆਂ ਚੈੱਕ। ਆਹ ਦੇਖੋ ਜੀ, ਤੇ ਕੱਦ ਕਾਠ ਪੂਰਾ ਹਨਾ ਬਾਈ?
ਹਾਂ ਬਾਈ, ਕੱਦ ਪੂਰੇ। ਹਾਂ, ਚਾਰ ਦੰਦ ਬੱਚੀ।
ਲਿਆਓ, ਮੋੜ ਲਿਓ। ਓਕੇ ਓਕੇ। ਤੇ ਲੇਵਾ ਨਾ ਜੇ ਆਪਾਂ ਗੱਲ ਕਰ ਲਈਏ ਅੱਗੇ ਪਿੱਛੇ ਦਾ ਹਵਾਨਾ ਹਨਾ, ਗਾਂਹ ਨੂੰ ਵੀ ਉਹਨਾਂ, ਪਿੱਛੇ ਵੀ ਉਹਨਾਂ, ਤੇ ਸੀਲ ਸਾਊ ਬੜੀ ਆ ਹਨਾ ਬਾਈ?
ਸੀਲ ਬਹੁਤ ਹੈ ਬਾਈ,
ਬਹੁਤ ਸੀਲ। ਤੇ ਬਾਕੀ ਦਾ ਦੇਖੋ ਜੀ, ਨੇੜ ਤੋਂ ਫੇਰ ਕਰੋ ਥਣ ਲੇਵਾ ਚੈੱਕ। ਤੇ ਬਣੇ ਰਹੋ ਵੀਡੀਓ ਦੇ ਨਾਲ, ਮੁੱਲ ਵੀਡੀਓ ਦੇ ਵਿੱਚ ਹੀ ਹੋਊਗਾ, ਹੋਊ ਜਮਾ ਜਾਇਜ਼। ਤੇ ਬੈੜ ਨੇ ਵਾਕਈ ਕੱਢ ਦੇਣਾ, ਬਾਈ ਨੇ ਵੀਹ ਕਿਹਾ ਤੇ ਵੀਹ ਤੋਂ ਪਲੱਸ ਹੀ ਦੁੱਧ ਕੱਢ ਦੇਣਾ। ਲਾ ਲਓ ਫਿਰ ਬੱਚਾ ਬੁੱਚਾ ਕਹੀਂ ਮਰਾ ਲੈਂਦੀ ਹੈ ਜੀ ਧਾਰਾਂ।
ਜੀ।
ਓਕੇ ਜੀ। ਆਹ ਦੇਖੋ ਜੀ, ਧਾਰਾਂ ਧੂਰਾਂ ਕਰੋ ਚੈੱਕ, ਧਾਰਾਂ ਦੇਖੋ ਪੈਂਦੀਆਂ। ਹੂੰ ਦੂਜਾ ਜਿਵੇਂ ਮਾਰਦੇ ਵੀਰੇ, ਇਹ ਮੂਹਰਲੇ ਪਰਲੇ ਦੀਆਂ ਕਵਹਿਣੀਆਂ ਇਹਦੀਆਂ, ਬਹਿਣੀਆਂ ਇਹਦੀਆਂ। ਧਾਰ ਬੜੀ ਹੈ ਨਾ ਨਰਮਾ ਬਾਈ।
ਹਾਂ ਬਾਈ, ਬਾਹਲੀ ਬੋਲੀ ਹੈ।
ਆਹ ਦੇਖੋ ਜੀ, ਧਾਰ ਦੇਖੋ ਤੁਸੀਂ ਪੈਂਦੀ, ਨਲਕੇ ਨੂੰ ਬਾਹਰ ਦੀ ਥੱਲੇ। ਦੂਜੇ ਜਿਵੇਂ ਮਾਰਦੇ, ਇੱਕ ਰਹਿ ਗਿਆ ਜਿਹੜਾ ਉਤਰੇ ਹੀ ਬੈਠ ਹਨਾ।
ਹਾਂ, ਇਸ ਤਰ੍ਹਾਂ।
ਆਹ ਦੇਖੋ ਜੀ, ਫੁੱਲ ਤਸੱਲੀ ਵਾਲਾ ਕੰਮ ਆ। ਤੇ ਬਾਕੀ ਧਾਰਾਂ ਤੁਹਾਨੂੰ ਚੈੱਕ ਕਰਾਤੀਆਂ, ਠੀਕ ਆ ਜੀ। ਤੇ ਧਾਰਾਂ ਧੂਰਾਂ ਤੁਹਾਨੂੰ ਕਰਾਤੀਆਂ ਜੀ ਚੈੱਕ, ਠੰਡੀ ਸੀਲ। ਤੇ ਦੁੱਧ ਨੇ ਵੀਹ ਤੋਂ ਪਲੱਸ ਬਾਈਆਂ ਨੇ ਵੀਹ ਕਹਿ ਕੇ ਦਿੱਤਾ ਨਾ ਮੈਨੂੰ, ਮੇਰੇ ਹਿਸਾਬ ਨਾਲ ਜੇ ਹੁਣ ਵੀ ਆਪਾਂ ਬੋਲਾ ਕੱਢਣ ਲੱਗ ਜਾਈਏ ਜੀ, ਚੰਗਾ ਹੀ ਕੱਢ ਦੂ ਹਨਾ।
ਹਾਂਜੀ ਹਾਂ, ਪੂਰੇ ਕੱਢੂ ਜੀ।
ਆਹ ਦੇਖੋ ਲੇਵਾ ਦੇਖੋ ਕਿੱਥੋਂ ਤਾਈਂ ਭਾਉਂਦੀ, ਪੈਰ ਝਾੜ ਕੇ ਉੱਤੇ ਚੜ ਜਾਓ। ਦੇਖੋ ਕਿੰਨਾ ਸੋਹਣਾ ਲੇਵਾ ਤਿਆਰ ਕੀਤਾ, ਕੱਲਾ ਕੱਲਾ ਥਣ ਲੱਗਿਆ ਵਾ। ਤੇ ਮਗਰ ਬੱਚਾ ਆ ਗਿਆ ਹੈ, ਤੇ ਮੂੰਹੋਂ ਚਾਰ ਦੰਦ।
ਮਗਰ ਬੱਚਾ ਆ ਗਿਆ ਜੀ। ਮੂਹਰੋਂ ਚਾਰ ਦੰਦ।
ਤੇ ਫਿਰ ਕਿੰਨੇ ਪੈਸੇ ਲੈ ਲੈਣੇ ਆ ਬਾਈ ਇਹਦੇ ਆਪਾਂ?
ਅਸੀਂ ਬਾਈ ਲੈਣਾ ਇੱਕ ਘੱਟ ਨੱਬੇ।
ਮਾਨਤਾਨ ਹੋ ਜੂ ਥੋੜਾ ਬਹੁਤਾ।
ਮਾਨਤਾਨ ਵਿੱਚੋਂ ਕਰ।
ਓਕੇ, ਬੱਚੀ ਵੀ ਚੰਗੀ ਆ ਹਨਾ?
ਬੱਚੀ ਬਾਈ ਜੀ ਇੱਕ ਨੰਬਰ ਆ ਬੱਚੀ ਹੈ।
ਤੇ ਬਾਕੀ ਦੀ ਗੱਲ, ਗਰਮੀ ਨਹੀਂ ਇਹਨੇ ਮੰਨਣੀ, ਐਚ ਐਫ ਦੇ ਮੁਕਾਬਲੇ ਬਹੁਤ ਹੈ ਤਾਂ ਐਚ ਐਫ ਹੀ, ਪਰ ਥੋੜਾ ਜਿਹਾ ਹਲਕਾ ਜਿੰਨਾ ਕੁ ਆਪਾਂ ਨੂੰ।
ਥੋੜਾ ਜਿਹਾ ਹੈਗਾ ਜੀ ਇੱਕ ਮਤਲਬ ਨਾ ਚਵਾਈ ਭਾਵੇਂ ਬੁੜੀ ਚੋਲੀ ਵੀ ਹੱਥੀਂ ਜੀ, ਮਤਲਬ ਗੁੱਲੇ ਵਾਲਾ ਥਣ ਹੈ ਜੀ।
ਹੂੰ ਜਿਵੇਂ ਅੱਜ ਰਾਤ ਚੋਈ ਹੈ, ਸੂਈ ਹੈ ਤੇ ਹੁਣ ਕੁਛ ਨਹੀਂ ਕਿਹਾ ਇਹਨੇ ਜਮਾ।
ਰਾਤ ਚੋਈ ਹੈ ਜੀ, ਹਾਂ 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 ਪਹਿਲੀ ਵਾਰ ਜਿਹਦੇ ਦੀ ਮਤਲਬ ਜੰਮੀ ਆ ਅੱਜ ਮਤਲਬ ਹੁਣ ਚੋਈ ਹੈ ਚਵਾਈ।
ਹੂੰ ਤੇ ਹੁਣ ਦੇਖ ਲਓ ਜਮਾ ਨਹੀਂ ਇਹਨੇ ਕੁਛ ਕਿਹਾ, ਧਾਰਾਂ ਆਪਾਂ ਮਾਰਦੇ ਤੇ ਬਾਕੀ ਤੜਕੇ ਫਿਰ ਬਾਲਟੀ ਰੱਖ ਕੇ ਚੋਲੇ ਬੜ।
ਹਾਂ, ਕੁਛ ਨਹੀਂ ਕਰੇ, ਡੱਕਾ ਨਹੀਂ ਕਰਿਆ ਜੀ, ਜਮਾ ਬਾਹਲੀ ਠੰਡੀ ਵਾਲੀ ਇੱਕ ਜੀ। ਬਾਲਟੀ ਧਰ ਕੇ, ਹਾਂਜੀ ਹਾਂ।
ਓਕੇ ਜੀ, ਤੇ ਉਨਾਨਵੇਂ ਹਜ਼ਾਰ ਅੱਸੀ ਤੇ ਨੌ ਵੀਰੇ, ਠੀਕ ਹੈ ਜੀ।
ਠੀਕ। ਹਾਂ ਹਾਂਜੀ ਹਾਂਜੀ ਹਾਂ।
ਤੇ ਮਗਰ ਬੱਚਾ, ਇਹਦੇ ਚ ਤੁਹਾਡਾ ਮਾਨਤਾਨ ਹੋ ਜਾਣਾ। ਤੇ ਨੰਬਰ ਫੇਰ ਬੋਲ ਦਿਓ ਜੀ।
ਮਾਨਤਾਨ ਹੋ। ਅਠਾਨਵੇਂ ਸੱਤ ਸੌ ਛੱਬੀ ਜੀ ਜ਼ੀਰੋ ਵੀਹ ਇਕੱਤੀ।
ਹੂੰ ਪਿੰਡ?
ਪਿੰਡ ਸੂਚਾਂ ਜੀ।
ਓਕੇ ਜੀ, ਇੱਕ ਬੈੜ ਸੀ, ਇੱਕ ਤੁਹਾਨੂੰ ਦਿਖਾਤੀ, ਬਾਕੀ ਨੰਬਰ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ।
ਹਾਂਜੀ।
ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।